ਵਿਆਹ ਵਾਲੇ ਮੁੰਡਾ ਕੁੜੀ ਨੂੰ ਪੈ ਰਿਹਾ ਸੀ ਸ਼ਗਨ, ਅਚਾਨਕ ਸਟੇਜ ਤੇ ਚੜ ਗਿਆ ਇੱਕ ਹੋਰ ਮੁੰਡਾ, ਕੁੜੀ ਨੂੰ ਜੱਫੀ ਪਾ ਕੇ ਲੱਗਿਆ ਰੋਣ। ਸੱਚ ਸੁਣ ਕੇ ਹੋ ਜਾਵੋਗੇ ਹੈਰਾਨ। ਦੋਸਤੋ, ਜੋ ਵੀਡੀਓ ਤੁਹਾਨੂੰ ਸਕਰੀਨ ਤੇ ਦਿਖਾਈ ਦੇ ਰਹੀ ਹੈ, ਇਹ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਮੁੰਡਾ ਵਿਆਹ ਵਾਲੀ ਕੁੜੀ ਨੂੰ ਜੱਫੀ ਪਾ ਕੇ ਕਿਵੇਂ ਰੋ ਰਿਹਾ ਏ ਅਤੇ ਉਸ ਨੂੰ ਰੋਂਦਾ ਦੇਖ ਕੁੜੀ ਵੀ ਭਾਵੁਕ ਹੋ ਜਾਂਦੀ ਏ। ਪਰ ਲੋਕ ਇਸ ਵੀਡੀਓ ਨੂੰ ਦੇਖ ਕੇ ਬਹੁਤ ਹੀ ਗਲਤ ਬੋਲ ਰਹੇ ਨੇ ਅਤੇ ਕਹਿ ਰਹੇ ਨੇ ਕਿ ਲੱਗਦਾ ਹੈ ਇਹ ਕੁੜੀ ਦਾ ਪ੍ਰੇਮੀ ਹੈ ਜੋ ਕਿ ਇਸ ਤਰ੍ਹਾਂ ਜੱਫੀ ਪਾ ਕੇ ਰੋ ਰਿਹਾ ਏ। ਇਸ ਤੋਂ ਇਲਾਵਾ ਹੋਰ ਵੀ ਬਹੁਤ ਕੁਝ ਬੋਲ ਰਹੇ ਨੇ, ਪਰ ਇਸ ਵੀਡੀਓ ਦੀ ਸੱਚਾਈ ਕੁਝ ਹੋਰ ਹੈ। ਦਰਅਸਲ ਜੋ ਨੌਜਵਾਨ ਕੁੜੀ ਨੂੰ ਜੱਫੀ ਪਾ ਕੇ ਰੋ ਰਿਹਾ ਹੈ, ਇਹ ਇਸ ਕੁੜੀ ਦਾ ਹੀ ਭਰਾ ਹੈ ਅਤੇ ਵਿਆਹ ਵਾਲੇ ਦਿਨ ਭੈਣ ਦੇ ਵਿਦਾ ਹੋ ਜਾਣ ਕਰਕੇ ਉਸ ਦੇ ਗਲ ਲੱਗ ਕੇ ਰੋਣ ਲੱਗ ਜਾਂਦਾ ਏ ਅਤੇ ਉਸ ਦੀ ਭੈਣ ਵੀ ਬਹੁਤ ਰੋਂਦੀ ਏ। ਸੋ ਕੁਝ ਲੋਕ ਕਈ ਵਾਰ ਬਿਨਾਂ ਕੁਝ ਸੋਚੇ ਸਮਝੇ ਅਤੇ ਬਿਨਾਂ ਸੱਚ ਜਾਣੇ ਹੀ ਕਿਸੇ ਵੀਡੀਓ ਦਾ ਕੁਝ ਹੋਰ ਹੀ ਮਤਲਬ ਕੱਢ ਦਿੰਦੇ ਨੇ ਅਤੇ ਆਪਣੀ ਆਪਣੀ ਰਾਏ ਦੇਣ ਲੱਗ ਜਾਂਦੇ ਨੇ, ਜਦੋਂ ਕਿ ਵੀਡੀਓ ਦੀ ਸੱਚਾਈ ਕੁਝ ਹੋਰ ਹੁੰਦੀ ਏ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।